ਬੰਗਲਾਦੇਸ਼ ਵਿੱਚ ਹਿੰਦੂਆਂ ਦੇ ਨਾਲ ਹੋ ਰਹੀ ਲੁੱਟਪਾਟ, ਬਲਾਤਕਾਰ, ਕਤਲੇਆਮ ਨੂੰ ਲੈ ਕੇ ਅੱਜ ਬਰਨਾਲਾ ਜ਼ਿਲ੍ਹੇ ਵਿੱਚ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਦੀ ਤਰਫੋਂ ਇੱਕ ਵਿਸ਼ਾਲ ਰੋਸ ਮਾਰਚ ਕੱਢਿਆ ਗਿਆ। ਇਨਸਾਫ ਪਸੰਦ ਲੋਕਾਂ ਨੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਬੰਗਲਾਦੇਸ਼ ਸਰਕਾਰ ਨੂੰ ਚੇਤਾਵਨੀ ਦਿੱਤੀ ਜਾਵੇ ਕਿ ਹਿੰਦੂਆਂ ਦੀ ਸੁਰੱਖਿਆ ਤੇ ਧਿਆਨ ਦਿੱਤਾ ਜਾਵੇ। ਅੱਜ ਇਸ ਮੌਕੇ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਪਿਛਲੇ ਵੀਹ ਤੋਂ ਪੱਚੀ ਦਿਨਾਂ ਤੋਂ ਬੰਗਲਾਦੇਸ਼ ਵਿਖੇ ਹਿੰਦੂਆਂ ਦੇ ਨਾਲ ਕਤਲੇਆਮ ਅਤੇ ਲੁੱਟਪਾਟ ਦੀਆਂ ਘਟਨਾਵਾਂ ਲਗਾਤਾਰ ਵੱਧਦੀਆਂ ਨਜ਼ਰ ਆ ਰਹੀਆਂ ਹਨ, ਜਿਸ ਨੂੰ ਲੈ ਕੇ ਦੇਸ਼ ਭਰ ਵਿੱਚ ਹਿੰਦੂ ਸਮਾਜ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਇਸੇ ਰੋਸ ਦੇ ਚੱਲਦਿਆਂ ਅੱਜ ਜ਼ਿਲ੍ਹਾ ਬਰਨਾਲਾ ਦੇ ਧਾਰਮਿਕ ਅਤੇ ਸਮਾਜਿਕ ਸੰਗਠਨਾਂ ਦੀ ਤਰਫੋਂ ਇੱਕ ਵਿਸ਼ਾਲ ਰੋਸ ਮਾਰਚ ਕੱਢਿਆ ਗਿਆ, ਜੋ ਕਿ ਰੇਲਵੇ ਸਟੇਸ਼ਨ ਬਰਨਾਲਾ ਤੋਂ ਲੈ ਕੇ ਸ਼ਹੀਦ ਭਗਤ ਸਿੰਘ ਪਾਰਕ ਤੱਕ ਰੋਸ ਮਾਰਚ ਕੱਢਿਆ ਗਿਆ ਹੈ।
ਜਿਹੜਾ ਅੱਜ ਦਾ ਪ੍ਰਦਰਸ਼ਨ ਆ, ਇਹ ਰੋਸ ਮਾਰਚ ਆ, ਚੇਤਾਵਨੀ ਮਾਰਚ ਵੀ ਆ, ਰੋਸ ਮਾਰਚ ਵੀ ਆ। ਇਹ ਸ਼ਹੀਦ ਨਹਿਰੂ ਚੌਂਕ ਤੋਂ ਸ਼ੁਰੂ ਹੋ ਕੇ ਸ਼ਿਵ ਮੰਦਿਰ ਤੋਂ ਭਗਤ ਸਿੰਘ ਚੌਂਕ ਤੱਕ ਆਇਆ। ਇਹ ਸਾਰੇ ਸਮਾਜਿਕ ਤੇ ਧਾਰਮਿਕ ਸੰਗਠਨਾਂ ਨੇ ਇਕੱਠੇ ਹੋ ਕੇ ਬਰਨਾਲੇ ਕੀਤਾ ਸੀ ਤੇ ਇਹ ਇਕੱਲੇ ਬਰਨਾਲੇ ਨਹੀਂ ਹੋ ਰਿਹਾ, ਇਹ ਪੂਰੇ ਭਾਰਤ ਦੇ ਵਿੱਚ ਸੱਤ ਸੌ ਨੱਬੇ ਕੇਂਦਰ, ਜ਼ਿਲ੍ਹਾ ਕੇਂਦਰਾਂ ਤੇ ਹੋ ਰਿਹਾ ਵਾ। ਇਹ ਸਾਡੀ ਚੇਤਾਵਨੀ ਕੇਂਦਰ ਸਰਕਾਰ ਨੂੰ ਆ ਕਿ ਜਿਹੜਾ ਇਹ ਬੰਗਲਾਦੇਸ਼ ਦੇ ਵਿੱਚ ਵੀਹ ਪੱਚੀ ਦਿਨਾਂ ਤੋਂ ਹਿੰਦੂਆਂ ਤੇ ਹਮਲੇ ਹੋ ਰਹੇ ਆ, ਉਹ ਹਮਲੇ ਬੰਦ ਹੋਣੇ ਚਾਹੀਦੇ ਆ। ਇਹ ਨਿਰੰਤਰ ਹਿੰਦੂਆਂ ਭੈਣਾਂ ਨਾਲ ਬਲਾਤਕਾਰ ਹੋ ਰਿਹਾ, ਮੰਦਿਰਾਂ ਤੇ ਤੋੜ ਭੰਨ ਹੋ ਰਹੀ ਆ, ਤੀਰਥ ਸਥਾਨ ਤੇ ਤੋੜ ਭੰਨ ਹੋ ਰਹੀ ਆ, ਇਹ ਬੰਦ ਹੋਣੀ ਚਾਹੀਦੀ ਆ। ਬੰਗਲਾਦੇਸ਼ ਸਰਕਾਰ ਦੇ ਵਿੱਚ ਜਿਹੜੀ ਸ਼ੇਖ ਹਸੀਨਾ ਦੀ ਸਰਕਾਰ ਡਿੱਗੀ ਆ, ਉਸ ਤੋਂ ਬਾਅਦ ਜਿਹੜੀ ਨਵੀਂ ਸਰਕਾਰ ਆਈ ਆ, ਉਸ ਤੋਂ ਬਾਅਦ ਕੁਝ ਇਸਲਾਮਿਕ ਜਿਹਾਦ ਸੋਚ ਦੇ ਜਿਹੜੇ ਵਿਅਕਤੀ, ਜਿਹੜੇ ਸੰਗਠਨ ਹਿੰਦੂਆਂ ਤੇ ਹਮਲੇ ਕਰ ਰਹੇ ਆ। ਹਿੰਦੂ ਉੱਨੀ ਸੌ ਇਕਹੱਤਰ ਜਦੋਂ ਬੰਗਲਾਦੇਸ਼ ਬਣਿਆ, ਉਦੋਂ ਸੰਤਾਲੀ ਪਰਸੈਂਟ ਸੀਗਾ, ਅੱਜ ਸੱਤ ਪੁਆਇੰਟ ਅੱਠ ਪਰਸੈਂਟ ਹਿੰਦੂ ਰਹਿ ਗਿਆ। ਜਾਂ ਤਾਂ ਹਿੰਦੂਆਂ ਨੂੰ ਉੱਥੇ ਮਾਰ ਰਹੇ ਆ, ਜਾਂ ਉਹਨਾਂ ਦਾ ਬਲਾਤਕਾਰ ਕਰ ਰਹੇ ਆ, ਜਾਂ ਉਹਨਾਂ ਨੂੰ ਉੱਥੋਂ ਭਜਾ ਰਹੇ ਆ, ਜਾਂ ਧਰਮ ਪਰਿਵਰਤਨ ਕਰ ਰਹੇ ਆ। ਸਾਡੀ ਮੋਦੀ ਸਰਕਾਰ ਨੂੰ ਬੇਨਤੀ ਆ ਕਿ ਉਹ ਬੰਗਲਾਦੇਸ਼ ਸਰਕਾਰ ਨੂੰ ਹੁਣੇ ਇਸ ਚੀਜ਼ ਦੀ ਚੇਤਾਵਨੀ ਦੇਵੇ ਤੇ ਉਹਨੂੰ ਵਾਰਨਿੰਗ ਦੇਵੇ ਕਿ ਜਿਹੜੇ ਹਿੰਦੂਆਂ ਤੇ ਹਮਲੇ ਹੋ ਰਹੇ ਆ, ਉਹ ਬੰਦ ਹੋਣੇ ਚਾਹੀਦੇ ਆ।
ਸੁਖਵਿੰਦਰ ਸਿੰਘ ਭੰਡਾਰੀ। ਅੱਜ ਜੋ ਰੋਸ ਮਾਰਚ ਸ਼ਹਿਰ ਦੇ ਵਿੱਚ ਕੱਢਿਆ ਗਿਆ, ਵੱਖ-ਵੱਖ ਸਮਾਜਿਕ ਅਤੇ ਧਾਰਮਿਕ ਸੰਸਥਾਵਾਂ ਵੱਲੋਂ ਮੈਨੂੰ ਇੱਕ ਅਪੀਲ ਆਈ ਸੀ ਕਿ ਤੁਸੀਂ ਕਨਵੀਨਰ ਬਣ ਕੇ ਇਸ ਰੋਸ ਮਾਰਚ ਦੀ ਅਗਵਾਈ ਕਰੋ। ਇਹ ਰੋਸ ਮਾਰਚ ਹੈ ਜਿਹੜਾ, ਇਸ ਦੇ ਵਿੱਚ ਮੇਰੇ ਨਾਲ ਹਰਵਿੰਦਰ ਸਿੰਘ ਕਾਲਾ ਤੇ ਹਰਬੰਸ ਸਿੰਘ ਬਰਨਾਲਾ ਮੇਰੇ ਨਾਲ ਕੋ ਕਨਵੀਨਰ ਲੱਗੇ ਤੇ ਬੰਗਲਾਦੇਸ਼ ਦੇ ਵਿੱਚ ਪਿਛਲੇ ਦੋ ਹਫ਼ਤਿਆਂ ਤੋਂ ਜੋ ਉੱਥੇ ਰਹਿ ਰਹੇ ਹਿੰਦੂਆਂ ਦਾ ਕਤਲੇਆਮ ਹੋ ਰਿਹਾ, ਉਹਨਾਂ ਦੇ ਦੁਕਾਨਾਂ, ਉਹਨਾਂ ਦੀਆਂ ਫੈਕਟਰੀਆਂ ਨੂੰ ਅੱਗਾਂ ਲਾਈਆਂ ਜਾ ਰਹੀਆਂ ਨੇ, ਬਹੂ ਬੇਟੀਆਂ ਦੀ ਇੱਜ਼ਤ ਮਿੱਟੀ 'ਚ ਰੋਲੀ ਜਾ ਰਹੀ ਆ ਔਰ ਉਸ ਜ਼ੁਲਮ ਦੇ ਖਿਲਾਫ, ਉਸ ਅੱਤਿਆਚਾਰ ਦੇ ਖਿਲਾਫ ਅਸੀਂ ਰੋਸ ਵਜੋਂ ਆਵਾਜ਼ ਬੁਲੰਦ ਕੀਤੀ ਆ ਤੇ ਉਹਨਾਂ ਬੰਗਲਾਦੇਸ਼ 'ਚ ਰਹਿ ਰਹੇ ਜਿਹੜੇ ਹਿੰਦੂ ਨੇ, ਜੋ ਕਸ਼ਟ ਝੱਲ ਰਹੇ ਨੇ, ਉਹਨਾਂ ਦੇ ਨਾਲ ਇੱਕ ਮੁੱਠਤਾ ਦਾ ਪ੍ਰਗਟਾਵਾ ਕੀਤਾ ਸੀ। ਔਰ ਅਸੀਂ ਆਪਣੇ ਡੀਸੀ ਮੈਮ ਨੂੰ ਸੋਮਵਾਰ ਨੂੰ ਉਹਨਾਂ ਨੂੰ ਵੀ ਮੰਗ ਪੱਤਰ ਦੇਵਾਂਗੇ ਰਾਸ਼ਟਰਪਤੀ ਦੇ ਨਾਮ ਕਿ ਭਾਰਤ ਸਰਕਾਰ ਬੰਗਲਾਦੇਸ਼ ਵਿੱਚ ਰਹਿ ਰਹੇ ਹਿੰਦੂਆਂ ਦੀ ਜਾਨ ਮਾਲ ਦੀ ਰਾਖੀ ਦੇ ਲਈ ਬੰਗਲਾਦੇਸ਼ ਦੇ ਨਾਲ ਗੱਲਬਾਤ ਕਰੇ, ਆਪਣਾ ਬਣਦਾ ਰੋਲ ਨਿਭਾਵੇ ਅਤੇ ਜੇ ਭਾਰਤ ਸਰਕਾਰ ਨੂੰ ਸਖਤ ਐਕਸ਼ਨ ਲੈਣਾ ਪੈਂਦਾ ਹੈ ਤਾਂ ਇਸ ਦੇ ਲਈ ਉਹਨਾਂ ਨੂੰ ਪਿੱਛੇ ਨਹੀਂ ਹਟਣਾ ਚਾਹੀਦਾ। ਧੰਨਵਾਦ।
ਨਮਸਕਾਰ ਜੀ, ਮੇਰਾ ਨਾਮ ਐਡਵੋਕੇਟ ਦੀਪਕ ਜਿੰਦਲ ਹੈ। ਮੈਂ ਆਰਐਸਐਸ ਦਾ ਨਗਰ ਕਾਰਜਵਾਹ ਹਾਂ ਬਰਨਾਲਾ ਦਾ। ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਸਟੇਸ਼ਨ ਵਾਲੇ ਸ਼ਿਵ ਮੰਦਰ ਤੋਂ ਸ਼ੁਰੂ ਹੋ ਕੇ ਸਰਦਾਰ ਭਗਤ ਸਿੰਘ ਚੌਂਕ ਤੱਕ ਖਤਮ ਹੋਇਆ। ਇਸ ਦਾ ਮਕਸਦ ਹੈ ਜੋ ਗੁੰਗੀ ਸਰਕਾਰ ਹੈ ਬੰਗਲਾਦੇਸ਼ ਦੀ, ਉਸ ਦੇ ਕੰਨ ਖੋਲ੍ਹਣੇ ਕਿ ਉੱਥੇ ਹਿੰਦੂਆਂ ਦਾ ਰੋਜ਼ ਨਰਸੰਹਾਰ ਹੋ ਰਿਹਾ, ਰੋਜ਼ ਜਿਹੜੇ ਮੰਦਰ ਨੇ ਟੁੱਟ ਰਹੇ ਨੇ, ਉਹ ਜਲਦੀ ਤੋਂ ਜਲਦੀ ਹੈ ਜਿਹੜੇ ਰੋਕੇ ਜਾਣ। ਅੱਜ ਦੇ ਪ੍ਰੋਟੈਸਟ ਦਾ ਇਹ ਮੁੱਖ ਮਕਸਦ ਹੈ ਵੀ ਉੱਥੇ ਹਿੰਦੂਆਂ ਦਾ ਨੁਕਸਾਨ।
ਅੱਜ ਇਸ ਮੌਕੇ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਪਿਛਲੇ ਵੀਹ ਤੋਂ ਪੱਚੀ ਦਿਨਾਂ ਤੋਂ ਬੰਗਲਾਦੇਸ਼ ਵਿਖੇ ਹਿੰਦੂਆਂ ਦੇ ਨਾਲ ਕਤਲੇਆਮ ਅਤੇ ਲੁੱਟਪਾਟ ਦੀਆਂ ਘਟਨਾਵਾਂ ਲਗਾਤਾਰ ਵੱਧਦੀਆਂ ਨਜ਼ਰ ਆ ਰਹੀਆਂ ਹਨ, ਜਿਸ ਨੂੰ ਲੈ ਕੇ ਦੇਸ਼ ਭਰ ਵਿੱਚ ਹਿੰਦੂ ਸਮਾਜ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਇਸੇ ਰੋਸ ਦੇ ਚੱਲਦਿਆਂ ਅੱਜ ਜ਼ਿਲ੍ਹਾ ਬਰਨਾਲਾ ਦੇ ਧਾਰਮਿਕ ਅਤੇ ਸਮਾਜਿਕ ਸੰਗਠਨਾਂ ਦੀ ਤਰਫੋਂ ਇੱਕ ਵਿਸ਼ਾਲ ਰੋਸ ਮਾਰਚ ਕੱਢਿਆ ਗਿਆ, ਜੋ ਕਿ ਰੇਲਵੇ ਸਟੇਸ਼ਨ ਬਰਨਾਲਾ ਤੋਂ ਲੈ ਕੇ ਸ਼ਹੀਦ ਭਗਤ ਸਿੰਘ ਪਾਰਕ ਤੱਕ ਰੋਸ ਮਾਰਚ ਕੱਢਿਆ ਗਿਆ ਹੈ।
ਜਿਹੜਾ ਅੱਜ ਦਾ ਪ੍ਰਦਰਸ਼ਨ ਆ, ਇਹ ਰੋਸ ਮਾਰਚ ਆ, ਚੇਤਾਵਨੀ ਮਾਰਚ ਵੀ ਆ, ਰੋਸ ਮਾਰਚ ਵੀ ਆ। ਇਹ ਸ਼ਹੀਦ ਨਹਿਰੂ ਚੌਂਕ ਤੋਂ ਸ਼ੁਰੂ ਹੋ ਕੇ ਸ਼ਿਵ ਮੰਦਿਰ ਤੋਂ ਭਗਤ ਸਿੰਘ ਚੌਂਕ ਤੱਕ ਆਇਆ। ਇਹ ਸਾਰੇ ਸਮਾਜਿਕ ਤੇ ਧਾਰਮਿਕ ਸੰਗਠਨਾਂ ਨੇ ਇਕੱਠੇ ਹੋ ਕੇ ਬਰਨਾਲੇ ਕੀਤਾ ਸੀ ਤੇ ਇਹ ਇਕੱਲੇ ਬਰਨਾਲੇ ਨਹੀਂ ਹੋ ਰਿਹਾ, ਇਹ ਪੂਰੇ ਭਾਰਤ ਦੇ ਵਿੱਚ ਸੱਤ ਸੌ ਨੱਬੇ ਕੇਂਦਰ, ਜ਼ਿਲ੍ਹਾ ਕੇਂਦਰਾਂ ਤੇ ਹੋ ਰਿਹਾ ਵਾ। ਇਹ ਸਾਡੀ ਚੇਤਾਵਨੀ ਕੇਂਦਰ ਸਰਕਾਰ ਨੂੰ ਆ ਕਿ ਜਿਹੜਾ ਇਹ ਬੰਗਲਾਦੇਸ਼ ਦੇ ਵਿੱਚ ਵੀਹ ਪੱਚੀ ਦਿਨਾਂ ਤੋਂ ਹਿੰਦੂਆਂ ਤੇ ਹਮਲੇ ਹੋ ਰਹੇ ਆ, ਉਹ ਹਮਲੇ ਬੰਦ ਹੋਣੇ ਚਾਹੀਦੇ ਆ। ਇਹ ਨਿਰੰਤਰ ਹਿੰਦੂਆਂ ਭੈਣਾਂ ਨਾਲ ਬਲਾਤਕਾਰ ਹੋ ਰਿਹਾ, ਮੰਦਰਾਂ ਤੇ ਤੋੜ ਭੰਨ ਹੋ ਰਹੀ ਆ, ਤੀਰਥ ਸਥਾਨ ਤੇ ਤੋੜ ਭੰਨ ਹੋ ਰਹੀ ਆ, ਇਹ ਬੰਦ ਹੋਣੀ ਚਾਹੀਦੀ ਆ। ਬੰਗਲਾਦੇਸ਼ ਸਰਕਾਰ ਦੇ ਵਿੱਚ ਜਿਹੜੀ ਸ਼ੇਖ ਹਸੀਨਾ ਦੀ ਸਰਕਾਰ ਡਿੱਗੀ ਆ, ਉਹ ਤੋਂ ਬਾਅਦ ਜਿਹੜੀ ਨਵੀਂ ਸਰਕਾਰ ਆਈ ਆ, ਉਹ ਤੋਂ ਬਾਅਦ ਕੁਝ ਇਸਲਾਮਿਕ ਜਿਹਾਦ ਸੋਚ ਦੇ ਜਿਹੜੇ ਵਿਅਕਤੀ, ਜਿਹੜੇ ਸੰਗਠਨ ਹਿੰਦੂਆਂ ਤੇ ਹਮਲੇ ਕਰ ਰਹੇ ਆ। ਹਿੰਦੂ ਉੱਨੀ ਸੌ ਇਕਹੱਤਰ ਜਦੋਂ ਬੰਗਲਾਦੇਸ਼ ਬਣਿਆ, ਉਦੋਂ ਸੰਤਾਲੀ ਪਰਸੈਂਟ ਸੀਗਾ, ਅੱਜ ਸੱਤ ਪੁਆਇੰਟ ਅੱਠ ਪਰਸੈਂਟ ਹਿੰਦੂ ਰਹਿ ਗਿਆ। ਜਾਂ ਤਾਂ ਹਿੰਦੂਆਂ ਨੂੰ ਉੱਥੇ ਮਾਰ ਰਹੇ ਆ, ਜਾਂ ਉਹਨਾਂ ਦਾ ਬਲਾਤਕਾਰ ਕਰ ਰਹੇ ਆ, ਜਾਂ ਉਹਨਾਂ ਨੂੰ ਉੱਥੋਂ ਭਜਾ ਰਹੇ ਆ, ਜਾਂ ਧਰਮ ਪਰਿਵਰਤਨ ਕਰ ਰਹੇ ਆ। ਸਾਡੀ ਮੋਦੀ ਸਰਕਾਰ ਨੂੰ ਬੇਨਤੀ ਆ ਕਿ ਉਹ ਬੰਗਲਾਦੇਸ਼ ਸਰਕਾਰ ਨੂੰ ਹੁਣੇ ਇਸ ਚੀਜ਼ ਦੀ ਚੇਤਾਵਨੀ ਦੇਵੇ ਤੇ ਉਹਨੂੰ ਵਾਰਨਿੰਗ ਦੇਵੇ ਕਿ ਜਿਹੜੇ ਹਿੰਦੂਆਂ ਤੇ ਹਮਲੇ ਹੋ ਰਹੇ ਆ, ਉਹ ਬੰਦ ਹੋਣੇ ਚਾਹੀਦੇ ਆ।
ਸੁਖਵਿੰਦਰ ਸਿੰਘ ਭੰਡਾਰੀ, ਅੱਜ ਜੋ ਰੋਸ ਮਾਰਚ ਸ਼ਹਿਰ ਦੇ ਵਿੱਚ ਕੱਢਿਆ ਗਿਆ, ਵੱਖ-ਵੱਖ ਸਮਾਜਿਕ ਅਤੇ ਧਾਰਮਿਕ ਸੰਸਥਾਵਾਂ ਵੱਲੋਂ ਮੈਨੂੰ ਇੱਕ ਅਪੀਲ ਆਈ ਸੀ ਕਿ ਤੁਸੀਂ ਕਨਵੀਨਰ ਬਣ ਕੇ ਇਸ ਰੋਸ ਮਾਰਚ ਦੀ ਅਗਵਾਈ ਕਰੋ। ਇਹ ਰੋਸ ਮਾਰਚ ਹੈ ਜਿਹੜਾ, ਇਸ ਦੇ ਵਿੱਚ ਮੇਰੇ ਨਾਲ ਹਰਵਿੰਦਰ ਸਿੰਘ ਕਾਲਾ ਤੇ ਹਰਬੰਸ ਸਿੰਘ ਬਰਨਾਲਾ ਮੇਰੇ ਨਾਲ ਕੋ ਕਨਵੀਨਰ ਲੱਗੇ ਤੇ ਬੰਗਲਾਦੇਸ਼ ਦੇ ਵਿੱਚ ਪਿਛਲੇ ਦੋ ਹਫ਼ਤਿਆਂ ਤੋਂ ਜੋ ਉੱਥੇ ਰਹਿ ਰਹੇ ਹਿੰਦੂਆਂ ਦਾ ਕਤਲੇਆਮ ਹੋ ਰਿਹਾ, ਉਹਨਾਂ ਦੇ ਦੁਕਾਨਾਂ, ਉਹਨਾਂ ਦੀਆਂ ਫੈਕਟਰੀਆਂ ਨੂੰ ਅੱਗਾਂ ਲਾਈਆਂ ਜਾ ਰਹੀਆਂ ਨੇ, ਬਹੂ ਬੇਟੀਆਂ ਦੀ ਇੱਜ਼ਤ ਮਿੱਟੀ 'ਚ ਰੋਲੀ ਜਾ ਰਹੀ ਆ ਔਰ ਉਸ ਜ਼ੁਲਮ ਦੇ ਖਿਲਾਫ, ਉਸ ਅੱਤਿਆਚਾਰ ਦੇ ਖਿਲਾਫ ਅਸੀਂ ਰੋਸ ਵਜੋਂ ਆਵਾਜ਼ ਬੁਲੰਦ ਕੀਤੀ ਆ ਤੇ ਉਹਨਾਂ ਬੰਗਲਾਦੇਸ਼ 'ਚ ਰਹਿ ਰਹੇ ਜਿਹੜੇ ਹਿੰਦੂ ਨੇ, ਜੋ ਕਸ਼ਟ ਝੱਲ ਰਹੇ ਨੇ, ਉਹਨਾਂ ਦੇ ਨਾਲ ਇੱਕ ਮੁੱਠਤਾ ਦਾ ਪ੍ਰਗਟਾਵਾ ਕੀਤਾ ਸੀ। ਔਰ ਅਸੀਂ ਆਪਣੇ ਡੀਸੀ ਮੈਮ ਨੂੰ ਸੋਮਵਾਰ ਨੂੰ ਉਹਨਾਂ ਨੂੰ ਵੀ ਮੰਗ ਪੱਤਰ ਦੇਵਾਂਗੇ ਰਾਸ਼ਟਰਪਤੀ ਦੇ ਨਾਮ ਕਿ ਭਾਰਤ ਸਰਕਾਰ ਬੰਗਲਾਦੇਸ਼ ਵਿੱਚ ਰਹਿ ਰਹੇ ਹਿੰਦੂਆਂ ਦੀ ਜਾਨ ਮਾਲ ਦੀ ਰਾਖੀ ਦੇ ਲਈ ਬੰਗਲਾਦੇਸ਼ ਦੇ ਨਾਲ ਗੱਲਬਾਤ ਕਰੇ, ਆਪਣਾ ਬਣਦਾ ਰੋਲ ਨਿਭਾਵੇ ਅਤੇ ਜੇ ਭਾਰਤ ਸਰਕਾਰ ਨੂੰ ਸਖਤ ਐਕਸ਼ਨ ਲੈਣਾ ਪੈਂਦਾ ਹੈ ਤਾਂ ਇਸ ਦੇ ਲਈ ਉਹਨਾਂ ਨੂੰ ਪਿੱਛੇ ਨਹੀਂ ਹਟਣਾ ਚਾਹੀਦਾ। ਧੰਨਵਾਦ।
ਨਮਸਕਾਰ ਜੀ, ਮੇਰਾ ਨਾਮ ਐਡਵੋਕੇਟ ਦੀਪਕ ਜਿੰਦਲ ਹੈ, ਮੈਂ ਆਰਐਸਐਸ ਦਾ ਨਗਰ ਕਾਰਜਵਾਹ ਹਾਂ ਬਰਨਾਲਾ ਦਾ। ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਸਟੇਸ਼ਨ ਵਾਲੇ ਸ਼ਿਵ ਮੰਦਰ ਤੋਂ ਸ਼ੁਰੂ ਹੋ ਕੇ ਸਰਦਾਰ ਭਗਤ ਸਿੰਘ ਚੌਂਕ ਤੱਕ ਖਤਮ ਹੋਇਆ। ਇਸ ਦਾ ਮਕਸਦ ਹੈ ਜੋ ਗੁੰਗੀ ਸਰਕਾਰ ਹੈ ਬੰਗਲਾਦੇਸ਼ ਦੀ, ਉਸ ਦੇ ਕੰਨ ਖੋਲ੍ਹਣੇ ਕਿ ਉੱਥੇ ਹਿੰਦੂਆਂ ਦਾ ਰੋਜ਼ ਨਰਸੰਹਾਰ ਹੋ ਰਿਹਾ, ਰੋਜ਼ ਜਿਹੜੇ ਮੰਦਰ ਨੇ ਟੁੱਟ ਰਹੇ ਨੇ, ਉਹ ਜਲਦੀ ਤੋਂ ਜਲਦੀ ਹੈ ਜਿਹੜੇ ਰੋਕੇ ਜਾਣ। ਅੱਜ ਦੇ ਪ੍ਰੋਟੈਸਟ ਦਾ ਇਹ ਮੁੱਖ।